ਗਾਇਸ, ਅਸੀਂ ਤੇ ਇੱਥੇ ਸੇਫ ਜ਼ੋਨ ਆ ਗਏ ਆ ਤੇ ਮੀਂਹ ਵੇਖੋ ਤੁਹਾਡੀ ਭੈਣ ਨੂੰ ਘੱਟੋ ਘੱਟ ਨਾ ਦੇਖੋ ਮੀਂਹ, ਮੈਂ ਕਹਿੰਦਾ ਅੰਤਾਂ ਨਾਲ ਹੀ ਆ ਗਿਆ ਮੀਂਹ। ਉਧਰ ਬਾਬੇ ਗੱਤਕਾ ਖੇਡਣ ਡੇ ਤੇ ਮੀਂਹ ਚੈੱਕ ਕਰੋ। ਉਧਰ ਬਾਬਿਆਂ ਨੇ ਚੱਲਣ ਡਿਆ ਗੱਤਕਾ। ਮੀਂਹ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਮੀਂਹ ਆਇਆ ਰਿਹਾ। ਟਰਾਲੀ ਵਾਲੇ ਆ ਕੋਲਡ ਡਰਿੰਕ ਵਰਤਾਉਣ ਡੇ ਆ। ਆ ਗਾਇਸ ਵੇਖੋ ਸੰਗਤ ਕਿੰਨੀ ਹੋ ਗਈ।
ਵਾਹ
ਵੇਖੋ ਸੰਗਤ, ਅਸੀਂ ਤੇ ਬਾਜੀ ਜਾ ਕੇ ਨਾ ਨਿਕਲ ਆਏ। ਵੇਖੋ ਅਸੀਂ ਹੁਣ ਆਉਂਦੀ ਹੋਏ ਨਾ, ਵੇਖੋ ਉਹ ਬਾਬੇ ਥਾਣੇ ਆਏ, ਉੱਧਰ ਚੱਲ ਜਾਣਾ। ਸੰਗਤ ਬਹੁਤ ਹੀ ਜ਼ਿਆਦੀ ਉਹ ਵੇਖੋ ਇੱਥੋਂ ਤੱਕ ਜੇ।
ਬਹੁਤ ਜ਼ਿਆਦੀ।
ਹੁਣ ਅਸੀਂ ਚੱਲੇ ਆ। ਆ ਮੇਰੇ ਨਾਲ ਮੁੰਡਾ, ਮਾਵੇਂ ਮੇਰੇ ਨਾਲ ਮੁੰਡਾ ਨੇ ਭਰਾ ਨਹੀਂ, ਉਹਨੂੰ ਰਹਿਣਾ ਮੇਰੇ ਨਾਲ ਚਾਹੀਦਾ ਹਨਾ। ਪ੍ਰਾਹੁਣੇ ਨਾ ਪਾਏ ਆ ਤੇ ਤੇਰੀ ਸਾਲੀ ਗੱਲ ਕਰਦਾ ਉਧਰ ਪੁਲਿਸ ਵਾਲੇ ਲੋਕ। ਇੱਥੇ ਵੇਖੋ ਅੰਦਰ ਵੀ ਸੰਗਤ ਹੈਗੀ ਆ, ਉਧਰ ਲੰਗਰ ਹਾਲ ਲਈ। ਹੁਣ ਆਪਾਂ ਚੱਲੇ ਆ, ਹੁਣ ਅਸੀਂ ਘੜੀ ਦਰਬਾਰ ਤੇ ਆਲੇ ਆ। ਉਹ ਤੋਂ ਬਾਅਦ ਅਸੀਂ ਇੱਥੋਂ ਦਰਸ਼ਨ ਕਰਕੇ ਠੰਡੀ ਉੱਤਰ ਹੀ ਹੋ ਗਏ, ਜੋੜਾ ਘਰ ਥਾਣੀ ਹੋ ਗਏ। ਉਹ ਮੇਰੇ ਆਪਾਂ ਨੂੰ ਟਾਈਮ ਹੀ ਬੜਾ ਲੱਗ ਜਾਣਾ ਸੀ। ਇੱਧਰ ਹੀ ਬੜੀ ਸੰਗਤ ਆ, ਸਾਰਾ ਲੰਗਰ ਤਿਆਰ ਹੋਣ ਡਿਆ ਉਧਰ ਵੇਖੋ, ਸਾਰਾ ਲੰਗਰ ਇੱਥੇ ਤਿਆਰ ਹੁੰਦਾ। ਤੇ ਹੁਣ ਅਸੀਂ ਚੱਲੇ ਆ ਚਾਹ ਪਕੌੜੇ ਲੰਗਰ ਛਕਣ। ਵੇਖ ਲੈ ਇੱਥੇ ਬਹੁਤ ਦੇਖੋ ਕਿੱਡੇ ਕਿੱਡੇ ਕੜਾਏ ਆ। ਤੇ ਹੁਣ ਅਸੀਂ ਚੱਲੇ ਆ, ਨਿੱਕੀਆਂ ਨਿੱਕੀਆਂ ਗਲੀਆਂ 'ਚ ਪਾਤਾ ਸਾਨੂੰ। ਸਾਡਾ ਪਲਾਨ ਹੋ ਗਿਆ ਚੇਂਜ, ਹੁਣ ਅਸੀਂ ਚੱਲੇ ਆ, ਕੈਂਸਲ ਹੋ ਗਿਆ। ਹੁਣ ਅਸੀਂ ਆ ਬਾਬੇ ਡੇਰੇ ਤੇ ਛਕਦੇ ਲੰਗਰ। ਇੱਧਰ ਕਹਿੰਦੇ ਇੱਕ ਘੰਟੇ ਲਈ ਵੀ ਚਾਹ ਪਕੌੜਾ ਲੰਗਰ ਕੀਤਾ ਬੰਦ, ਤੇ ਹੁਣ ਦਾਲ ਰੋਟੀ ਲੱਗੀ ਸੀ। ਅਸੀਂ ਕਿ ਹੁਣ ਬਾਬੇ ਡੇਰੇ ਜਾ ਕੇ ਛਕਦੇ ਆ। ਐਨੂੰ ਆ ਇੱਧਰ ਤੇ ਬਾਹਰ ਦੀ ਗਲੀ। ਇੱਧਰ ਦੇਖੋ ਲੰਗਰ ਦੀ ਕੁਆਂਟੀਟੀ ਵੇਖੋ ਤੁਸੀਂ। ਉਹ ਇਹ ਬੜਾ ਪੈਣ ਡਿਆ ਇੱਥੇ। ਅਸੀਂ ਫੇਰ ਚੱਲੇ, ਹੁਣ ਅਸੀਂ ਚੱਲੇ ਬਾਬੇ ਡੇਰੇ। ਸੰਗਤ ਹਜੇ ਵੀ ਨਹੀਂ ਘਟਣ ਦੀ। ਤੁਸੀਂ ਕੀ ਕਹਿਣਾ ਚਾਹੋਗੇ? ਦੱਸੋ, ਬੋਲ।
ਦੱਸ ਬ్రో।
ਇਸ welcome to New vlog ਦੇ। ਮੈਂ ਆਇਆ ਬਟਾਲੇ ਬਾਬੇ ਦੇ ਵਿਆਹ ਤੇ, ਕੱਲ ਆ ਬਾਬੇ ਦਾ ਵਿਆਹ ਤੇ ਅੱਜ ਇੱਕ ਦਿਨ ਪਹਿਲਾਂ ਵੀ ਅੱਜ ਵੀ ਬੜੀਆਂ ਰੌਣਕਾਂ ਲੱਗੀਆਂ।
ਆ ਜਾਓ, ਆ ਜਾਓ।
ਤੇ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਸ਼੍ਰੀ Kand sahib ਸਾਹਿਬ ਦੇ। ਚਲੋ ਹੁਣ ਜਾਂਦੇ Kand sahib, ਬਾਅਦ ਚੋਂ ਆ ਕੇ ਤੁਹਾਨੂੰ ਬੰਦ ਕਰਦੇ। ਅਸੀਂ ਤੇ ਅਸੀਂ ਤੇ ਨਿਕਲ ਆਏ ਆ, ਸਾਡੇ ਬੰਦੇ ਫਸ ਗਏ ਇੱਥੇ ਹੀ ਬਾਅਦ ਪਾਣੀ ਨਿਕਲ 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 ਉਹ ਵੇ ਉਹ ਵੇ ਉਹ ਵੇ ਉਹ ਵੇ। ਆਪਾਂ ਚੰਗੇ ਰਹਿ ਗਏ ਨਾ, ਹਾਂ ਨਿਕਲ ਆਏ ਮਿੰਟੋ ਮਿੰਟ।
ਨਿਕਲ ਆਏ ਭੀੜ ਚੋਂ।
ਤੇ ਬਸ ਹੁਣ ਆਪਾਂ ਕਰ ਦਿੰਦੇ ਵਲੌਗ ਦੀ ਸਮਾਪਤੀ। ਫੋਨ ਦੀ ਬੈਟਰੀ ਅੱਗੇ ਥੋੜੀ ਰਹਿ ਗਈ ਆ, ਸਾਰੀ ਵੀਹ ਪਰਸੈਂਟ ਰਹਿ ਗਈ ਆ।
ਬਾਬੇ ਨਾਨਕ ਦੇ ਨਾਂ ਤੋਂ
ਨਾ ਸਾਡੇ ਤੋਂ ਪਾਵਰ ਬੈਂਕ ਨਾ ਕੱਖ। ਬਸ ਹੁਣ ਬੈਟਰੀ ਵੀਹ ਪਰਸੈਂਟ ਆ, ਹੁਣ ਸਾਨੂੰ ਚਾਹੀਦਾ ਵੀ ਆ ਫੋਨ। ਚਲੋ ਹੁਣ ਆਪਾਂ ਅਗਲੇ ਅਗਲੇ ਵਲੌਗ 'ਚ ਮਿਲਾਂਗੇ।
ਪੱਗਾਂ ਦੱਸੋ ਤੁਸੀਂ ਸੋਹਣੀਆਂ
ਹਾਂ, ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਕੱਲ ਮੇਲੇ ਵਾਲੇ ਦਿਨ।
ਪੱਗਾਂ ਨੇ ਪਰਨੇ ਹੀ ਆ।
ਚਲੋ ਆ ਜਾਓ। ਤੱਕ ਦੇ
ਮੌਸਮ ਮੀਂਹ ਆਉਣ ਡਿਆ ਤੇਰੇ। ਦੋ ਮਿੰਟ ਐ ਕਰ ਫੋਨ ਕੈਮਰੇ ਤੇ ਮੀਂਹ ਪਊਗਾ, ਉਹਨਾਂ ਨੂੰ ਵੀ ਪਤਾ ਲੱਗੂਗਾ।
ਨਹੀਂ, ਕੈਮਰੇ ਤੇ ਨਹੀਂ ਨਾ ਮੀਂਹ ਪਾਉਣਾ ਆਪਾਂ।
ਆਹ ਵੇਖੋ ਜੀ, ਇੱਕ ਮਨਵੀਰ ਸਿੰਘ ਤੇ ਇੱਕ ਵਲੋਗਰ ਸਾਹਿਬ।
ਤੇ ਉਹ ਮੀਂਹ ਦੇ ਬੜਾ ਪੈਣ ਡਿਆ- ਨਹੀਂ ਕਿਣ ਮਿਣ ਜੀ ਹੁੰਦੀ ਨੇ ਤੇ ਮੀਂਹ ਵੱਧ ਨਾ ਜਾਵੇ। ਅੱਗੇ ਲਾਈਟਾਂ ਵੇਖੋ ਜੇ ਗੇਟ ਤੇ ਲੱਗੀਆਂ ਤੇ ਆਪਾਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ।
ਮਾਮਾ ਮੀਂਹ ਇੱਕ ਬੂੰਦ ਪਈ ਤੇ ਉਹ ਸਾਰਾ ਡਿਲੀਟ ਕਰਤਾ ਉਹਨੇ ਸਾਰਾ ਕੁਛ।
ਤੇ ਭਾਰੀ ਹੁੰਦੀ ਆ
ਕਰਨਾ ਇਹ ਚਾਹੀਦਾ। ਤੇ ਮੀਂਹ ਦੇ ਠੀਕ ਨੇ, ਮੌਸਮ ਬੜਾ ਸਹੀ ਹੋਣ ਡਿਆ। ਮੈਂ ਸੋਹਣੇ ਮੀਂਹ ਜ਼ਿਆਦਾ ਪੈਣ ਡਿਆ ਬੜਾ ਹਨਾ।
ਲੱਗਦਾ।
ਤੇ ਹੁਣ ਬਰਾਤ ਰੇ ਆਉਣੀ ਆ ਪਾਲਕੀ ਸਾਹਿਬ।
ਤੇਜ਼ ਹੋਣ ਡਿਆ ਮੀਂਹ, ਓਏ ਹੋ ਗਿਆ ਈ।
ਉਹ ਤੇ ਹੋ ਗਿਆ ਤੇ ਤੇ ਆਪਾਂ ਕਰ ਦਈਏ ਫਿਰ ਕੈਮਰਾ ਬੰਦ, ਮੀਂਹ ਜ਼ਿਆਦਾ ਤੇਜ਼ ਹੋ ਗਿਆ। ਗਾਇਸ, ਅਸੀਂ ਤੇ ਇੱਥੇ ਸੇਫ ਜ਼ੋਨ ਆ ਗਏ ਆ ਤੇ ਮੀਂਹ ਵੇਖੋ ਤੁਹਾਡੀ ਭੈਣ ਨੂੰ ਘੱਟੋ ਘੱਟ ਨਾ ਦੋ ਮਿੰਟ ਹੋਏ ਹੋਣੇ ਨਾ।
ਬਲੌਗ 'ਚ ਗਾਲਾਂ ਨਹੀਂ ਕੱਢੀ ਦੀਆਂ ਪੁੱਤ।
ਇਹ ਗੱਲ ਹੀ ਐ ਪਿਆਰੀ ਆ। ਵੇਖੋ ਮੀਂਹ, ਮੈਂ ਕਹਿੰਦਾ ਅੰਤਾਂ ਨਾਲ ਹੀ ਆ ਗਿਆ ਮੀਂਹ। ਬਹੁਤ ਜ- ਪਾਣੀ ਇਕੱਠਾ ਵੀ ਹੋ ਗਿਆ ਉੱਧਰ ਵੀ। ਬਹੁਤ ਜ਼ਿਆਦਾ ਮੀਂਹ ਆ ਗਿਆ। ਅਸੀਂ ਲਿਫਾਫੇ ਲੈ ਲਏ ਆ, ਫੋਨ ਪਾ ਲਈਏ। ਵੇਖੋ ਮੀਂਹ,
ਬਾਰ ਬਾਰ ਫੋਨ ਆਈ ਜਾਂਦਾ ਯਾਰ। ਸਾਲਿਆ ਆਪਣੀ ਦੁਕਾਨ।
ਉਧਰ ਬਾਬੇ ਗੱਤਕਾ ਖੇਡਣ ਡੇ ਤੇ ਮੀਂਹ ਚੈੱਕ ਕਰੋ, ਮੀਂਹ ਚੈੱਕ ਕਰੋ ਤੇ ਉਧਰ ਬਾਬੇ ਗੱਤਕਾ ਖੇਡਣ ਡੇ। ਤੇ ਮੀਂਹ ਅੱਧਾ ਘੰਟਾ ਹੋ ਗਿਆ, ਮੀਂਹ ਰੁਕਣ ਨਹੀਂ ਡਿਆ। ਸਹਿਬ ਹੁਣੇ ਵੀ ਵੀਡੀਓ ਬਣਾਉਣ ਡੇ ਆ। ਸਾਨੂੰ ਫੋਨ ਦੀ ਟੈਨਸ਼ਨ ਆ, ਫੋਨ ਨਹੀਂ ਲਿਫਾਫੇ ਲੈ ਲਏ ਆ। ਸਭ ਲਿਫਾਫੇ ਕੱਢ ਕੇ ਵਿਖਾਓ।
ਉਹ ਮੈਂ ਬੰਨੇ ਦੋ ਪਰਨੇ, ਇੱਕ ਪਰਨਾ ਲਾ ਲਾ।
ਵੀਡੀਓ ਨਹੀਂ ਬੰਦ ਹੋਈ।
ਮੈਂ ਗਈ ਤੇ ਬੰਨੇ ਆ ਦੋ ਪਰਨੇ। ਆ ਵੇਖੋ, ਆ ਪਰਨਾ ਆ ਤੇ ਇੱਕ ਥੱਲੇ ਬੰਨਿਆ ਕੱਢਾ ਬੇਗ ਨੂੰ। ਮੈਂ ਕਿਹਾ ਮੈਂ ਇੱਕ ਪਰਨਾ ਲਾ ਲੈਣਾ ਤੇ ਵਾਲਾ ਕਾਲਾ ਤੇ ਵਾਲਾ ਪਰਨਾ ਲਾ ਲੈਣਾ ਕਾਲਾ। ਤੇ ਮੀਂਹ ਓਏ ਫੋਨ ਨੂੰ ਸਿੱਧਾ ਪੈਣ ਡਿਆ ਵੀ ਆ। ਉਹ ਲੈ ਗੱਡੀ ਜਾ ਤੇ ਭਰਾ ਸਾਰੇ ਪੁਰਾਣੀ ਸਾਡੀ ਭਰਾ ਨਿਕਲ ਗਈ।
ਗੱਲਾਂ ਗੱਲਾਂ ਕਰੀ ਜਾਂਦਾ ਕਿ ਵਲੋਗ ਬਣਾਉਣੇ ਆ।
ਹੈਂ, ਉਧਰ ਬਾਬਿਆਂ ਨੇ ਚੱਲਣ ਡਿਆ ਗੱਤਕਾ। ਬਹੁਤ ਟਰਾਲੀ ਆ ਗਈ। ਮੈਂ ਵਾਜੇ ਨਾ ਕਰੇ। ਓ ਲੋਰੀ ਜੀਰਾ, ਓ ਲੋਰੀ ਜੀਰੇ ਆ ਗਏ ਆ।
ਆਹ ਦੇ ਦੇ ਯਾਰ ਮੈਨੂੰ ਫਲੇਵਰ, ਮੈਂ ਕਦੇ ਨਹੀਂ ਪੀਤਾ ਜ਼ਿੰਦਗੀ 'ਚ।
ਚਲੋ ਉਹ ਵੇਖੋ ਮੀਂਹ, ਮੀਂਹ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਮੀਂਹ ਆਇਆ ਰਿਹਾ। ਟਰਾਲੀ ਵਾਲੇ ਆ ਕੋਲਡ ਡਰਿੰਕ ਵਰਤਾਉਣ ਡੇ ਆ।
ਆ ਵੇਖੋ ਜੀ, ਮੈਂ ਅੰਸ਼ ਦੀ ਭੂਆ ਦਾ ਮੁੰਡਾ, ਆਪਾਂ ਆ ਚੁੱਕੇ ਹਾਂ ਮੀਂਹ ਪੈਂਦੇ ਜੀ ਲੰਗਰ 'ਚ ਖਾ ਰਿਹਾ ਕੜੀ ਚੌਲ।
ਨਹੀਂ ਗੱਲ ਸੁਣੋ ਏ, ਲੋਕ ਲੋਕ ਨਾ ਲੋਕ ਵਿਚਾਰੇ ਮੀਂਹ ਆਉਂਦੇ ਆ ਤੇ ਅਸੀਂ ਵੇਖੋ ਕੁਲਫੀਆਂ ਡਾ ਕੇ ਕੜੀ ਚੌਲ ਖਾਂਦੇ।
ਆਈ ਵੀਰ ਕੜੀ ਚੌਲ ਹੀ ਖਾਂਦੇ ਆ। ਕੜੀ ਚੌਲ ਖਵਾ ਖਵਾ ਵੈਸੇ ਬਾਬਿਆਂ ਨੇ ਢਿੱਡ ਦੁਖਣੇ ਲਾਤਾ ਜੀ। ਇੱਕ ਬੰਦਾ ਆਪਣਾ ਆ ਜੀ
ਹਾਂ, ਸਾਨੂੰ ਮਿਲ ਗਿਆ ਪੇਸਟਰੀਆਂ ਦਾ ਲੰਗਰ ਯਾਰ ਹੀ ਆ। ਸਨਾਪਾ ਬਣਾਉਣ ਡਿਆ। ਓਏ ਮੇਰੇ ਨਾਲ ਪੂਜਾ ਬਣਾ ਬਣਾ ਬਣਾ। ਮੈਂ ਇੱਧਰ ਇੱਧਰ ਲੱਗਾ ਨੀ ਜੂਸ ਦਾ ਲੰਗਰ, ਇੱਧਰ ਲੱਗਾ ਪੇਸਟਰੀਆਂ ਦਾ। ਤੇ ਗਾਇਸ ਮਾਂ ਮੀਂਹ ਰੁਕਿਆ ਵਾ, ਅਸੀਂ ਅੱਧਾ ਘੰਟੇ ਰੈਸਟ ਲਈ ਇੱਥੇ ਕਿਤੇ ਬੂਹੇ ਗਾੜੀ ਬਹਿ ਗਏ ਤੇ ਹੁਣ ਅਸੀਂ ਚੱਲੇ ਜੋਬਨ ਨੇ ਆਪ
ਆ ਟਰਬੋ ਲਾਈ ਆਪਾਂ ਮਗਰ।
ਡੂਗਲ ਟਰਬੋ।
ਹੁਣ ਅਸੀਂ ਜਾਣਾ ਮੇਲਾ ਮੂਲਾ ਵੇਖਨੇ ਚੰਗੀ ਤਰ੍ਹਾਂ। ਫੋਨ ਦੀ ਬੈਟਰੀ ਚਾਲੀ ਪਰਸੈਂਟ ਵੇਲੀ ਆ। ਆ ਝੁੱਟੂ ਜਿਹਾ ਰੀਲਾਂ ਵੇਖਣ ਡਿਆ ਪਿਆ।
ਪਹਿਲਾਂ ਇਸਕੋ ਪਹਿਲਾਂ ਪਹਿਲਾਂ ਇਸਕੋ ਸ਼ੁਸ਼ੂ ਆਇਆ ਥਾ।
ਉਹ ਨਹੀਂ, ਮੈਨੂੰ ਨੀ, ਇਹਨੂੰ ਆਏ, ਇਹਨੂੰ ਕਰਾ ਕੇ ਲੈ ਕੇ ਆਏ ਆ। ਚਲੋ ਕੋਈ ਗੱਲ ਨੀ, ਕਲਿੱਪ ਐਡ ਕਰਾਂਗੇ ਵਿੱਚ, ਹਨਾ ਸਾਹਿਬ? ਕਲਿੱਪ ਵਿੱਚ
ਵੀਰ ਜੀ, ਆ ਵੇਖ ਲੋ, ਇਹ ਸੁਸੂ ਜ਼ਿਆਦਾ ਹੀ ਕਾਲਾ ਹੈ ਕਿ ਵਿਚਾਰੇ ਦਾ ਮਰਜੇ ਲੱਗਾ ਸੀ।
ਮਰ ਜੇ ਲੱਗਾ ਸੀ।
ਤੈਨੂੰ ਕੀ ਆਇਆ? ਮੈਨੂੰ ਤੂੰ ਕਹਿ ਦਿਆ, ਤੈਨੂੰ ਕੀ ਆਇਆ?
ਸ਼ਹੀਦ ਮਨਮੀਤ ਸਿੰਘ।
ਅੱਗੇ ਲੱਗ ਗਿਆ ਜਾਮ ਜੀ। ਯਾਰ ਰੂਣੀ ਹੋ ਗਏ ਬਦਨਾਮ ਤੁਸੀਂ ਹੋਏ ਰਾਈ ਰਾਈ ਦੇਖੋ, ਬਚ ਗਏ। ਲੰਘ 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 ਜੋ ਲੰਘ ਜੋ ਲੰਘ ਜੋ। ਆਈਸਕ੍ਰੀਮਾਂ ਲੰਗਰ ਲੱਗਾ ਹੋਇਆ ਹੈ, ਪਰ ਖਾਣ ਨੂੰ ਜੀ ਨਹੀਂ ਕਰਦਾ, ਢਿੱਡ ਬੜਾ ਭਰ ਲਿਆ। ਘਰ ਦੇ ਗਾ ਆਓ। ਸਾਹਿਬ, ਤੇਰਾ ਫੋਨ ਕਰਾ ਵਾ?
ਹੈਂ
ਕਿਹੜੀ ਕੰਪਨੀ ਦਾ ਫੋਨ?
ਵੀਰ, ਇਹ ਓਪੋ ਦਾ ਹੀ ਮਿਲਿਆ।
ਓਪੋ ਨਾ? ਆ ਤੇਰੇ ਫੋਨ ਦਾ ਪੇਕੇ ਘਰ ਚੱਲ ਸਾਰੇ ਗਿਆ।
ਕਿੱਥੋਂ ਲਿਆਈ ਏ ਤੂੰ?
ਮੈਂ ਉੱਤੇ ਦੇ ਉੱਪਰ ਲਿਖਿਆ ਨਾ ਸਾਰਾ ਘਰ ਵੀ ਨਾ ਚੀਜ਼ਾਂ। ਆਸ਼ਾ ਰਸ਼ ਹੀ ਬੜਾ ਹੋ ਗਿਆ। ਹੁਣ ਆਪਾਂ ਔਖੇ ਸੌਖੇ ਨਿਕਲਦੇ ਆਏ, ਅੱਗੇ ਵੇਖਦੇ ਕੀ ਬਣਦਾ। ਬਾਕੀ
ਓਏ ਬਾਰਾਂ ਵਜੇ ਤੋਂ।
ਹਾਂ, ਇੰਨੇ ਵਾਰੀ ਘਰੇ ਆਵਾਂਗੇ।
ਹਾਂ, ਬਾਰਾਂ ਕੁ ਵਜੇ ਬੜਾ ਕੁ ਕਰਨਾ ਵਾ।
ਹਾਏ ਰੇ, ਪਾੜ ਗਈ ਸਾਹ।
ਧਰਨਾ ਧਰਨਾ ਬੜਾ ਵਾ ਕੁ ਹੋਣਾ ਬਾਰਾਂ ਵਜੇ।
ਹਾਂ,
ਆ ਵੀਰ ਕਹਿੰਦਾ
ਹੁਣ ਬਾਰਾਂ ਵਜੇ ਨਾ ਘੱਟੋ ਘੱਟ ਆਪਾਂ। ਰਸ਼ ਬੜਾ ਹੋ ਗਿਆ ਇੱਕਦਮ ਹੀ। ਨਹੀਂ, ਉਹ ਲੋਕੀ ਨਾ ਮੀਂਹ ਕਰਕੇ ਰੁਕੇ ਸੀ ਕਿ ਨਹੀਂ ਸਾਹਿਬ?
ਹੂੰ ਹਾਂ ਹਾਂ
ਮੀਂਹ ਕਰਕੇ ਲੋਕੀ ਰੁਕੇ ਸੀ ਤੇ ਫਿਰ ਇੱਕਦਮ ਹੀ ਨਿਕਲੇ।
ਕੱਲ ਵੇਖੋ, ਕੱਲ ਹੋਣੀ ਚੀਜ਼ ਬਣਾਉਣ ਵਾਲੀ।
ਕੱਲ ਤੇ ਕੱਲ ਫਿਰ ਆਪਾਂ ਨੂੰ ਟਾਈਮ ਨਾਲ ਤੁਰੀਏ।
ਇਹ ਐਲੀਫੈਂਟ
ਹੀਰੋ ਵਾਲਿਆ ਸੀ ਪਹਿਲਾਂ ਹੀ, ਹੀਰੋ ਵਾਲਿਆਂ ਨੇ ਨਹੀਂ ਅੰਦਰ ਵਾੜਿਆ ਕੋਈ।
ਕਢਾਈ ਆਇਆ ਮੋਟਰਸਾਈਕਲ ਇੱਕ ਫਿਰ।
ਮੈਂ ਇੰਨਾ ਮੀਂਹ ਪੈਂਦਾ ਰਿਹਾ।
ਬਸ ਕਰ, ਕਿੱਡੇ ਕੁ ਤਕੜੇ ਕਲਿੱਪ ਐਡ ਕਰ।
ਸਾਹਿਬ, ਜਿਹੜੀ ਹੁੰਦੀ ਨੀ ਆ ਚੱਪ ਵਾਲਿਆਂ ਨੇ ਜੋ ਤੇਲ ਨੀ ਭਰਿਆ ਹੁੰਦਾ, ਉਹ ਚ ਜੀਰਾ ਸੁੱਟ ਕੇ ਇਹਨੂੰ ਪਿਆਤਾ।
ਦੇਖੋ, new new item, new item.
Atom ਤੇ ਤੂੰ ਆ,
ਤੂੰ ਐਲੀਫੈਂਟ ਆ।
ਤੂੰ ਰੇ ਐਟਮ ਆ ਇੱਕ ਨੰਬਰ ਦੀ। ਵੀਰ ਨੂੰ ਸੀਸੂ ਮਹਾ ਆਇਆ ਕਿ ਨਹੀਂ?
ਬਲੌਗ ਦਾ ਨਾਂ ਹੀ ਆਪਾਂ ਸਿੱਧੂ ਵਾਲੇ ਰੱਖ ਦੇਣਾ, ਸ਼ਹੀਦ ਭਾਈ ਮਨਮੀਤ ਸਿੰਘ ਜੀ ਸਿੱਧੂ ਵਾਲੇ।
ਸ਼ਹੀਦ ਹੋ ਚੱਲੇ।
ਉਹਨਾਂ ਦੇ ਪ੍ਰਾਣ ਵੀ ਜਾ ਸਕਦੇ।
ਹੋਰ ਇਧਰ ਲੱਗੇ ਝੂਟੇ। ਉਹ ਫਿਰ ਕੱਟ ਗਲਤ ਬੜਾ ਤੂੰ ਲਿਆ, ਵੇਲਾ ਹੀ ਪੰਤਾਲੀ ਸਾਲ ਦੀ ਜੇਲ੍ਹ ਕਰ ਦੇਣੀ ਕਿ ਨਹੀਂ? ਚੀਜ਼ਾਂ ਨੇ ਵੇਖ ਲੂੰਗਾ, ਪੈਸੇ ਪੂਸੇ ਹੈਗੇ ਆ। ਜੇ ਬਹੁਤ ਤੇਰੇ ਤੋਂ ਪੈਸੇ ਨਿਕਲ ਆਏ ਨਾ,
ਤੁਹਾਡੇ ਵੇਖਣ ਵਾਲੀ ਚੀਜ਼ ਹੈਗੀ ਆ।
ਅਗਲੇ ਤੋਂ ਪੈਸੇ ਪੂਸੇ ਨਹੀਂ ਹੈਗੇ ਜੇ ਪਹਿਲੋਂ ਕਹਿਤਾ ਸੀ। ਬੇਸ਼ਰਮਾ ਕੱਚਾ ਜਿਹਾ ਕੇ ਚਲ ਗਿਆ। ਇਹਨੂੰ ਐਂ ਬੜੇ ਤਗੜੇ ਬੇਸ਼ਰਮ ਦੇ। ਕਹਿੰਦਾ ਕੀ ਲੈਣਾ ਸਾਹਿਬ ਨੀ ਮੂੰਹ ਚੱਕ ਕੇ ਪਰੇ ਨੂੰ।
ਮਾਮਾ, ਮੈਂ ਸਵੇਰ ਦਾ ਕਮਾਇਆ ਨਹੀਂ।
ਚਿੱਕੜ ਹੀ ਬੜਾ ਹੋਇਆ ਥੱਲੇ,
ਮਾਰੀ ਜੇ ਨਾ ਨਾ ਵੱਜੀ, ਤੇਰਾ ਮੂੰਹ ਪਾੜ ਦੇਣਾ ਈ।
ਮੂੰਹ ਕਾਲਾ ਕਰ ਦੇਣਾ ਆ। ਲਾ ਵੇ ਨਿੰਗਰ ਨਾ ਖਰਾਬ ਕੀਤਾ ਈ।
ਦੁਰ ਫਟੇ ਮੂੰਹ, ਇਹ ਕਲਿੱਪ ਐਡ ਹੀ ਕਰ ਦੇਣਾਂਗੇ, ਕੋਈ ਨਹੀਂ, ਐਡ ਤੇ ਕਰਨੀ ਪੈਣੀ।
ਇਹ ਇਹ ਐਡ ਆ ਬੜੇ।
ਸ਼ਰਮ ਤੇ ਨਹੀਂ ਆਉਂਦੀ।
ਮੈਂ ਕਿਹਾ ਪਟਾਕਾ ਪਾਊਗਾ, ਮੈਂ ਕਿਹਾ ਗਾਣਾ ਲਾਵਾਂਗੇ। ਉਹ ਇਹ ਹਾਂ ਉਹ ਹਾਂ ਮੈਂ ਕਿਹਾ ਸਿੰਨ ਕੇ ਨਿਸ਼ਾਨ ਇਹ ਜਿਹੜਾ ਗਾਣਾ ਲਾਵਾਂਗੇ।
ਲਾਈਏ ਸਿਮ ਕੇ ਨਿਸ਼ਾਨਾ ਤੇ ਘਰ ਦੇ ਵਿੱਚ।
ਲਾਗੇ ਵੀ ਪੈਰ ਲੱਗੇ ਪੈ ਗਏ ਹੈਗੇ। ਮੈਂ ਤੁਹਾਡੀਆਂ ਵੀ ਗੱਲਾਂ।